ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਹਰ ਹਰ ਮਹਾਦੇਵ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਬੜਾ ਸ਼ੰਕਰ ਭਗਵਾਨ ਜੀ ਦਾ ਆਸ਼ੀਰਵਾਦ ਹੈ ਕਿ ਅੱਜ ਬੜੀ ਸੰਖਿਆ ਦੇ ਵਿੱਚ, ਬਹੁਤ ਸੰਖਿਆ ਦੇ ਵਿੱਚ ਜਿਹੜੇ ਸਾਡੇ ਸ਼ਿਵ ਭਗਤ ਨੇ, ਉਹ ਅੱਜ ਸਾਡੇ ਸ਼ਹਿਰ ਦੇ ਵਿੱਚ ਭੋਲੇਨਾਥ ਦੀ ਸ਼ਾਦੀ ਨਾਲ ਸੰਬੰਧਿਤ ਸ਼ੋਭਾ ਯਾਤਰਾ ਦੇ ਵਿੱਚ ਬੜਾ ਗੁਣਗਾਨ ਕਰ ਰਹੇ ਨੇ। ਬਹੁਤ ਹੀ ਆਨੰਦ ਆ ਰਿਹਾ। ਗਣਮਾਨਯ ਵਿਅਕਤੀ ਪਹੁੰਚੇ ਨੇ, ਸ਼ਿਵ ਭਗਤ ਅਥਾਹ, ਦੇਖੋ ਜਿੱਧਰ ਝਾਤੀ ਮਾਰੋ ਤੁਹਾਨੂੰ ਸ਼ਿਵ ਭਗਤ ਹੀ ਮਿਲਣਗੇ। ਤੇ ਸੋ ਇਹ ਭੋਲੇਨਾਥ ਦੀ ਕਿਰਪਾ ਹੈ ਗੁਰਦਾਸਪੁਰ ਦੇ ਉੱਪਰ। ਗੁਰਦਾਸਪੁਰ ਨੂੰ ਵੀ ਚਾਹੀਦਾ ਕਿ ਆਪਣੀ ਗਰਿਮਾ ਬਣਾ ਕੇ ਰੱਖਣ, ਪ੍ਰਭੂ ਦੇ ਚਰਨਾਂ 'ਚ ਆਪਣਾ ਧਿਆਨ ਲਗਾ ਕੇ ਰੱਖਣ, ਜੋ ਉਹਨਾਂ ਦੇ ਆਦੇਸ਼ ਹੈ ਉਹਨਾਂ ਨੂੰ ਮੰਨਣ, ਉਹਨਾਂ ਦੀ ਜੋ ਸਿੱਖਿਆਵਾਂ ਹੈ ਉਹਨਾਂ ਨੂੰ ਮੰਨਣ। ਇਸ ਲਈ ਮੈਂ ਸਾਰੇ ਸ਼ਹਿਰ ਅੱਗੇ ਬੇਨਤੀ ਕਰਨਾ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਮਹਾਸ਼ਿਵਰਾਤਰੀ ਦੀ ਸਭ ਨੂੰ ਸ਼ੁਭਕਾਮਨਾਵਾਂ ਦਿੰਦਾ ਔਰ ਨਾਲ ਹੀ ਮੈਂ ਸਾਰੇ ਅੱਗੇ ਅਪੀਲ ਕਰਨਾ ਕਿ ਆਪਣੇ ਆਪ ਨੂੰ ਭੋਲੇ ਭਗਤ ਬਣਾ ਕੇ ਰੱਖੋ, ਆਪਣੇ ਆਪ ਨੂੰ ਸ਼ੰਕਰ ਭਗਤ ਬਣਾ ਕੇ ਰੱਖੋ, ਸੱਚੇ ਸਨਾਤਨੀ ਬਣਾ ਕੇ ਰੱਖੋ। ਔਰ ਸਭ ਤੋਂ ਉੱਪਰ ਜਿਹੜੇ ਨੇ ਸਾਡੇ ਜਿਹੜੇ ਸੰਤ ਹੁੰਦੇ ਨੇ, ਉਹ ਸਾਡੇ ਸ਼ੰਕਰਾਚਾਰਿਆ ਜੀ ਨੇ। ਸ਼ੰਕਰਾਚਾਰਿਆ ਜੀ ਚਾਰ ਮਠ ਨੇ ਸਾਡੇ, ਚਾਰਾਂ ਮਠਾਂ ਦੇ ਜੋ ਸ਼ੰਕਰਾਚਾਰਿਆ ਨੇ, ਉਹੀ ਸਾਡੇ ਸਿਰਮੌਰ ਨੇ। ਤਾਂ ਸੋ ਮੈਂ ਕਹਿੰਦਾ ਕਿ ਵੱਡੇ ਵੱਡੇ ਨੇਤਾਵਾਂ ਦਾ ਆਪਾਂ ਗੁਣਗਾਨ ਤੋਂ ਕਰਨੇ ਆ, ਨਾਲ ਕਰੋ, ਉਹ ਠੀਕ ਹੈ, ਆਪਣੀ ਇੱਕ ਅਲੱਗ ਇੱਕ ਸ਼ੈਲੀ ਹੈ, ਪਰੰਤੂ ਜੇ ਸਨਾਤਨ ਨੂੰ ਮੰਨਦੇ ਹੋ ਤਾਂ ਤੁਹਾਨੂੰ ਸ਼ੰਕਰਾਚਾਰਿਆ ਜੀ ਨੂੰ ਵੀ ਮੰਨਣਾ ਪਏਗਾ, ਗਊ ਮਾਤਾ ਨੂੰ ਵੀ ਮੰਨਣਾ ਪਵੇਗਾ, ਸਭ ਨੂੰ ਮੰਨਣਾ ਪਵੇਗਾ। ਕਾਰਨ ਕੀ ਹੈ ਕਿ ਸਾਡਾ ਸਨਾਤਨ ਇਹਨਾਂ ਦੇ ਕਰਕੇ ਹੀ ਬਚਿਆ ਹੈ। ਔਰ ਸਾਰੇ ਲੋਕਾਂ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਆਪਣੇ ਸੱਚੇ ਸਨਾਤਨੀ ਹੋਣ ਦਾ ਸਬੂਤ ਦੇਣ ਵਾਸਤੇ ਹਮੇਸ਼ਾ ਸ਼ੰਕਰ ਨਾਲ ਜੁੜ ਕੇ ਰਹੋ, ਉਹਨਾਂ ਦੀਆਂ ਜੋ ਸਿੱਖਿਆਵਾਂ ਉਹਨਾਂ ਨੂੰ ਗ੍ਰਹਿਣ ਕਰੋ। ਉਸ ਦਾ ਕਾਰਨ ਹੈ ਕਿ ਸ਼ੰਕਰ ਦੇ ਭਗਤ ਤੁਹਾਨੂੰ ਪਤਾ ਹੈ, ਉਹ ਸਾਰੀ ਦੁਨੀਆ ਹੀ ਬਹੁਤ ਔਰ ਦਿਲ ਨਾਲ ਜੁੜੀ ਜਿਹੜੀ ਆ ਭਗਤ ਨੇ। ਤੇ ਸੋ ਜੇ ਗਗਨ ਮਾਜੀ ਨੇ ਜੋ ਉਪਰਾਲਾ ਕੀਤਾ ਸੀਗਾ, ਉਹ ਸਾਡੇ ਮਨ ਦੀ ਇੱਕ ਇੱਛਾ ਸੀ ਬੜੇ ਸਾਲਾਂ ਦੀ ਕਿ ਸ਼ਗਨ ਸੈਰਾਮਨੀ ਹੋਣੀ ਚਾਹੀਦੀ ਹੈ, ਹਲਦੀ ਸੈਰਾਮਨੀ ਔਰ ਮਹਿੰਦੀ ਸੈਰਾਮਨੀ ਜੋ ਹੈ ਉਹ ਸਾਡੇ ਸ਼ਿਵ ਸੈਨਾ ਵਿਦਿਆਲਿਆ ਦੇ ਜੋ ਟੀਚਰਸ ਨੇ ਔਰ ਨਾਲ ਉਹਨਾਂ ਦੇ ਜੋ ਮਹਿਲਾ ਸ਼ਕਤੀ ਹੈ, ਉਹ ਮਿਲ ਕੇ ਕਰਦੇ ਰਹਿੰਦੇ ਸੀਗੇ। ਲੇਕਿਨ ਇੱਕ ਸ਼ਗਨ ਸੈਰਾਮਨੀ ਜਿਹੜੀ ਸਾਡੀ ਇੱਕ ਰਹਿੰਦੀ ਸੀਗੀ, ਜਿਹਨੂੰ ਇੱਕ ਬੜੇ ਵਿਧੀ ਵਿਧਾਨ ਦੇ ਨਾਲ ਗਗਨ ਮਹਾਜਨ ਦੀ ਰਹਿਨੁਮਾਈ ਦੇ ਵਿੱਚ ਜੋ ਮਾਈ ਕਾ ਤਲਾਬ ਮੰਦਿਰ 'ਚ ਆਪਾਂ ਨਿਭਾਈ ਸੀਗੀ, ਉਹਦੇ ਨਾਲ ਵੀ ਸਾਡੇ ਅੰਦਰ ਬਹੁਤ ਜ਼ਿਆਦਾ ਸ਼ਕਤੀ ਇੱਕ ਜਾਗਰਿਤ ਹੋਈ ਹੈ। ਔਰ ਮੈਂ ਕਹਾਂਗਾ ਕਿ ਪੂਰਾ ਸ਼ਹਿਰ ਇਹੋ ਜਿਹੇ ਜਿਹੜੇ ਭੋਲੇਨਾਥ ਦੇ ਜਦੋਂ ਵੀ ਸ਼ਾਦੀ ਆਂਦੀ ਹੈ ਤੇ ਉਹ ਜੋ ਵੀ ਕਰ ਸਕਦੇ ਆਪਣੇ ਲੈਵਲ ਤੇ ਜ਼ਰੂਰ ਕਰਨ। ਔਰ ਮੈਂ ਕਹਿੰਦਾ ਕਿ ਮੇਰੇ ਭੋਲੇ ਦੀ ਇੱਕ ਵਾਰੀ ਸਾਡੇ ਤੇ ਪੂਰੀ ਤਰ੍ਹਾਂ ਕਿਰਪਾ ਹੋ ਜਾਏ ਤੇ ਮੈਨੂੰ ਇੰਨਾ ਪਤਾ ਦੁਨੀਆ ਅੱਗੇ ਲਾ ਦਾਂਗੇ।
ਕਿੱਥੋਂ ਸਟਾਰਟ ਕੀਤਾ ਜਾਏ ਤੇ ਕਿੱਥੇ ਆਰੰਭ ਕੀਤਾ ਜਾਏਗਾ?
ਸਾਡੀ ਇਹ ਸ਼ੋਭਾ ਯਾਤਰਾ ਜਿਹੜੀ ਹੈ ਮਾਈ ਕਾ ਤਲਾਬ ਮੰਦਿਰ ਤੋਂ ਪ੍ਰਾਰੰਭ ਹੋ ਕੇ ਵਿਭਿੰਨ ਬਾਜ਼ਾਰਾਂ ਦੇ ਵਿੱਚੋਂ ਹੋ ਕੇ ਫਿਰ ਮਾਈ ਕਾ ਤਲਾਬ ਦੇ ਵਿੱਚ ਹੀ ਸੰਪੰਨ ਹੋਈ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਆ?
ਬਸ ਇਹ ਕਹਿਣਾ ਕਿ ਭੋਲੇਨਾਥ ਜੁੜ ਕੇ ਰਹੋ, ਉਹਨਾਂ ਦੀ ਸਿੱਖਿਆਵਾਂ ਨੂੰ ਮੰਨੋ।
ਪਹਿਲਾਂ ਤਾਂ ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਪੂਰੇ ਦੇਸ਼ ਵਿਦੇਸ਼ 'ਚ ਬੈਠੀਆਂ ਸਾਰੀਆਂ ਹੀ ਸੰਗਤਾਂ ਨੂੰ ਆਪਣੇ ਵੱਲੋਂ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਵੱਲੋਂ ਸ਼ੁਭ ਕਾਮਨਾਵਾਂ, ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਔਰ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਵੀ, ਬੇਨਤੀ ਵੀ ਕਰਦੇ ਹਾਂ ਸਾਰੇ ਕਿ ਇਸੇ ਤਰ੍ਹਾਂ ਸਾਰੇ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਉਦਮ ਉਪਰਾਲਾ ਜਿਹੜਾ ਇਹ ਕੀਤਾ ਆ, ਇਸੇ ਤਰ੍ਹਾਂ ਹਿੰਮਤ ਬਲ ਬਖਸ਼ਣ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਯਾਤਰਾ, ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਔਰ ਹਰ ਸਾਲ ਇਸੇ ਤਰ੍ਹਾਂ ਅਸੀਂ ਕੱਢਦੇ ਰਹੀਏ ਔਰ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਦਿਹਾੜਿਆਂ ਨੂੰ, ਪਵਿੱਤਰ ਦਿਹਾੜਿਆਂ ਨੂੰ ਇਸੇ ਤਰ੍ਹਾਂ ਮਨਾਉਂਦੇ ਰਹੀਏ। ਔਰ ਮੈਂ ਦੇਖ ਰਿਹਾ ਬੜਾ ਪਿਆਰ ਸਤਿਕਾਰ ਸਾਰਿਆਂ ਦੇ ਵਿੱਚ, ਸੰਗਤ ਪਿੰਡਾਂ ਤੋਂ ਵੀ ਆਈ ਹੈ, ਸ਼ਹਿਰ ਤੋਂ ਵੀ ਸਾਰੀ ਸੰਗਤ, ਔਰ ਸਾਰਿਆਂ 'ਚ ਬਹੁਤ ਉਤਸ਼ਾਹ ਭਾਰੀ ਉਤਸ਼ਾਹ ਹੈ ਸਾਰਿਆਂ 'ਚ। ਦੇਖੋ, ਕੋਈ ਸਿਆਸੀ ਮੰਚ ਨਹੀਂ ਸੀ, ਇਹ ਇੱਕ ਭਗਵਾਨ ਦਾ ਅੱਜ ਕੰਮ ਸੀ। ਇਹਦੇ ਵਿੱਚ ਸਾਰੇ ਹੀ ਅੱਜ ਆਪਾਂ ਰਾਜਨੀਤਿਕ ਸਿਸਟਮ ਨੂੰ ਆਪਣੇ ਆਪਣੇ ਨੂੰ ਛੱਡ ਕੇ ਆਪਣੇ ਘਰਾਂ 'ਚ ਆਏ ਹਾਂ। ਅੱਜ ਅਸੀਂ ਜਿਹੜਾ ਆਪਣੀ ਹਾਜ਼ਰੀ ਪ੍ਰਭੂ ਦੇ ਪਰਮਾਤਮਾ ਦੇ ਚਰਨਾਂ 'ਚ ਅੱਜ ਜਿਹੜੀ ਹਾਜ਼ਰੀ ਲਵਾ ਰਹੇ ਹਾਂ ਔਰ ਇਹਦੇ ਵਿੱਚ ਰਾਜਨੀਤਿਕ ਗੱਲ ਕੋਈ ਨਹੀਂ। ਅੱਜ ਸਾਰਿਆਂ ਨੂੰ ਔਰ ਇਸ ਪ੍ਰੋਗਰਾਮਾਂ ਦੇ ਵਿੱਚ ਸਭ ਨੂੰ ਸਾਨੂੰ ਇਕੱਠੇ ਹੋ ਕੇ ਔਰ ਪਰਮਾਤਮਾ ਦਾ ਆਸ਼ੀਰਵਾਦ ਲੈਣਾ ਚਾਹੀਦਾ ਸਭ ਨੂੰ।